ਇੱਥੇ ਮੈਨੂੰ ਕਿੰਨੇ ਪੈਸੇ ਬਣੇ Malaysia ਦੇ। ਜਿਹੜੀ ਕੁੜੀ ਦੀ ਮੈਰਿਜ ਹੋਣੀ ਹੈ, ਉਹਦੀ ਸਿਸਟਰ ਆ ਗਈ ਹੈ। ਗ੍ਰੈਬ 'ਚ ਬੈਠੀ ਨੂੰ ਇੱਕ ਘੰਟੇ ਤੋਂ ਉੱਪਰ ਹੋ ਗਿਆ। ਆਪਾਂ ਲੋਕੇਸ਼ਨ ਤੇ ਪਹੁੰਚ ਗਏ ਗਾਇਸ। ਆਪਾਂ ਤਾਂ ਆਪਣਾ ਕੰਮ ਕਰਨ ਆਏ ਹਾਂ, ਜਿੱਥੇ ਪਰ ਮਰਜ਼ੀ ਖੜਾ ਦੇਣ। ਬੰਦਾ ਕੀ ਕਰੇ, ਸੱਚੀ ਬਹੁਤ ਔਖਾ ਹੋ। ਆਪਾਂ ਸ਼ੁਰੂ ਕਰਨੀ ਹੈਗੀ ਮਹਿੰਦੀ, ਮੈਨੂੰ ਲੱਗਦਾ ਮੈਨੂੰ ਬਾਰਾਂ ਇੱਕ ਰਾਤ ਦੇ ਇੱਥੇ ਵੱਜ ਜਾਣੇ ਆ।
KAMAL ਆ ਗਈ ਆ ਤੇ ਮੈਨੇ ਮੇਰੇ ਸਾਹ ਦੇ ਸਾਹ ਹੁਣ ਪਏ। KAMAL ਆ ਗਈ ਆ ਯਾਰ, ਮੈਨੂੰ ਬਹੁਤ। ਲਓ ਜੀ, ਆਪਾਂ ਚੱਲੇ ਸਮਾਨ ਲੈਣ ਚੌਕਟ ਤੋਂ। ਤੇ ਕੱਲ ਮੈਂ KAMAL ਨੂੰ ਕਿਹਾ ਸੀਗਾ, ਇਹਨੂੰ ਪਤਾ ਹੀ ਨਹੀਂ ਸੀਗਾ ਵੀ ਇੱਕ ਤਰੀਕ ਨੂੰ ਸਾਡਾ ਪ੍ਰੋਗਰਾਮ ਆ, ਬੁਕਿੰਗ ਹੋਈ ਹੋਈ ਹੈ ਜਿਹੜੀ, ਤੇ ਤਾਂ ਕਰਕੇ ਹੁਣ ਮੈਨੂੰ ਟਾਈਮ ਤੇ ਜਾਣਾ ਪੈ ਰਿਹਾ ਵਾ। ਤੇ KAMAL ਘਰੇ ਮੋਮੋ ਬਣਾਉਂਦੀ ਪਈ ਆ, ਉਹ ਬਾਕੀ ਆਪਦਾ ਜਿਹੜਾ ਰਹਿੰਦਾ ਕੰਮ ਉਹ ਸੈਟਲ ਕਰੂਗੀ। ਹਾਂਜੀ, ਆਪਾਂ ਸਮਾਨ ਲੈ ਲਿਆ, ਡੱਬੇ ਚਾਹੀਦੇ ਸੀ, ਇਹਦੇ ਵਿੱਚ ਇੱਕ ਹੋਰ ਡੱਬਾ ਵੀ ਆ ਤੇ ਦੋ ਡੱਬੇ ਚਾਹੀਦੇ ਸੀਗੇ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ।
ਗੁਰਮੀਤ ਪਹੁੰਚ ਗਏ ਨੇ ਸਮਾਨ ਲੈਣ ਦੇ ਲਈ ਤੇ ਮੈਂ ਬਣਾ ਰਹੀ ਹਾਂ ਕਿ ਇੱਧਰ ਮੋਮੋਜ਼ ਆ ਦੇਖੋ, ਤੇ ਮੈਂ ਮੋਮੋਜ਼ ਬਣਾ ਰਹੀ ਸੀਗੀ ਤੇ ਮੈਂ ਸੋਚਿਆ ਤੁਹਾਡੇ ਨਾਲ ਕਰੀਏ ਗੱਲਬਾਤ। ਤੇ ਹੁਣ ਮੈਂ ਹਲੇ ਮੈਂ ਬਣਾ ਰਹੀ ਸੀ, ਮੈਂ ਸੋਚਿਆ ਚਲੋ ਤੁਹਾਡੇ ਨਾਲ ਮੈਂ ਥੋੜ੍ਹੀ ਜਿਹੀ ਗੱਲਬਾਤ ਕਰ ਲਵਾਂ। ਸਵੇਰ ਦੇ ਲੱਗੇ ਹੋਏ ਨੇ, ਗੁਰਮੀਤ ਪੰਜ ਵਜੇ ਦੇ ਉੱਠੇ ਹੋਏ ਨੇ ਤੇ ਮੈਂ ਥੋੜ੍ਹਾ ਜਿਹਾ ਨਹੀਂ ਲੇਟ ਉੱਠੀ ਸੀਗੀ, ਪਰ ਅਸੀਂ ਸੁਬਾਹ ਦੇ ਦੋਨੋਂ ਲੱਗੇ ਹੋਏ ਹਾਂ ਕੰਮ ਕਰਨ ਦੇ ਲਈ ਤੇ ਟਾਈਮ ਹੀ ਨਹੀਂ ਮਿਲਿਆ ਵੀ ਅਸੀਂ ਫੋਨ 'ਚ ਚੱਕ ਕੇ ਵੀ ਵੀਡੀਓ ਬਣਾ ਲਈਏ। ਬਾਕੀ ਗੁਰਮੀਤ ਗਏ ਹੋਏ ਨੇਗੇ ਮਤਲਬ ਕਿ ਸਮਾਨ ਲੈਣ ਲਈ, ਉਹਨਾਂ ਨੇ ਲੈ ਲਿਆ ਹੋਊਗਾ ਸਮਾਨ ਹੁਣ ਤੱਕ ਤਾਂ ਮੈਨੂੰ ਲੱਗਦਾ ਵਾ। ਤੇ ਜਦੋਂ ਘਰ ਆਉਣਗੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਤੇ ਮੈਂ ਹੁਣ ਬਣਾ ਲਵਾਂ ਮੋਮੋਸ, ਕਿਉਂਕਿ ਟਾਈਮ ਆਲਰੇਡੀ ਦੋ ਵੱਜ ਗਿਆ, ਛੇ ਵਜੇ ਆਪਾਂ ਨਿਕਲਣਾ ਵਾ ਉੱਥੇ, ਪਹੁੰਚਣਾ ਮਤਲਬ ਉੱਥੇ ਉਹਨਾਂ ਦੇ ਘਰ ਜਿਨ੍ਹਾਂ ਦੇ ਫੰਕਸ਼ਨ ਆ, ਠੀਕ ਆ। ਤੇ ਮੈਂ ਹੁਣ ਫਟਾਫਟ ਕੰਮ ਨਿਬੇੜ ਲਵਾਂ, ਮੇਰੇ ਮੋਮੋਸ ਰਹਿੰਦੇ ਹੈਗੇ ਵਿੱਚ, ਆਹ ਦੇਖੋ, ਠੀਕ ਆ, ਆਹ ਦੇਖੋ ਮੇਰੇ ਮੋਮੋਸ ਰਹਿੰਦੇ ਹੈਗੇ ਵਿੱਚ ਸਾਰੇ। ਤੇ ਮੈਂ ਇਹਨਾਂ ਨੂੰ ਕਰਾਂ ਹੁਣ ਦੁਬਾਰਾ ਤੋਂ ਸਟਾਰਟ, ਤੇ ਤੁਸੀਂ ਬਸ ਵੀਡੀਓ ਨਾਲ ਬਣੇ ਰਹੋ। ਗੁਰਮੀਤ ਆਇਆ ਤੇ ਆਪਾਂ ਕਰਦੇ ਹਾਂ ਗੱਲ। ਲਓ ਜੀ ਗਾਇਸ, ਮੋਮੋਸ ਗਏ ਆਪਣੇ ਬਣ ਤੇ ਹੁਣ ਮੈਂ ਕਿਹਾ ਰੋਟੀ ਲਾ ਕੇ ਖਾ ਲਈਏ। ਤੇ ਗੁਰਮੀਤ ਵੀ ਆ ਗਏ ਨੇਗੇ ਤੇ ਘਰੇ ਨਹੀਂ ਪਹੁੰਚੇ, ਮਤਲਬ ਉੱਦਾਂ ਆ ਗਏ ਨੇਗੇ ਸਮਾਨ ਲੈ ਕੇ, ਕਿਉਂਕਿ ਫਿਰ ਬਾਅਦ 'ਚ ਉੱਥੇ ਟਾਈਮ ਨਹੀਂ ਮਿਲਣਾ ਕੁਛ ਖਾਣ ਦਾ। ਫਿਰ ਇਹ ਵੀ ਇੱਥੇ ਭੁੱਖੇ, ਮੈਂ ਵੀ ਭੁੱਖੀ, ਤੇ ਫਿਰ ਉਹ ਐਨਰਜੀ ਜਿਹੀ ਨਹੀਂ ਆਉਂਦੀ ਹੈਗੀ ਕੰਮ ਕਰਨ ਦੇ ਵਿੱਚ। ਇਸ ਕਰਕੇ ਫਿਰ ਮੈਂ ਕਿਹਾ ਇੱਕ ਇੱਕ ਪਰੌਂਠਾ ਬਣਾ ਕੇ ਖਾ ਲੈਂਦੇ ਆਂਗੇ।
ਚਲੋ ਜੀ, ਆਪਾਂ ਪਹੁੰਚ ਗਏ ਘਰੇ।
ਚਲੋ ਗੁਰਮੀਤ ਆ ਗਏ ਨੇ ਤੇ ਲੱਡੂ ਮੋਮੋਸ ਮੈਂ ਬਣਾ ਲਿਆ, ਥੱਕ ਗਏ ਨਾ, ਆਜੋ।
ਹਾਂ, ਚਲੋ ਚਲੋ ਚਲੋ, ਤਿੰਨ ਵੱਜ ਗਏ।
ਮੈਂ ਰੋਟੀ ਬਣਾਉਂਦੀ ਸੀਗੀ, ਮੈਂ ਕਿਹਾ ਹਨਾ ਠੀਕ ਆ, ਓਕੇ, ਆਜੋ ਆਜੋ।
ਤਾਂ ਹਾਂਜੀ, welcome back ਸਾਡੇ YouTube channel ਤੇ। ਕਿਵੇਂ ਹੋ ਸਾਰੇ ਜਣੇ? ਤੇ ਅੱਜ KAMAL ਚੱਲੀ ਹੈ ਕੈਟਰਿੰਗ ਤੇ, ਠੀਕ ਆ।
ਹਾਂਜੀ,
ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ, ਬਾਕੀ ਆਪਾਂ ਅੱਜ ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ ਆਪਣਾ। ਤੇ ਚੱਲੀਏ ਕੈਟਰਿੰਗ, ਐਂਡ ਤੱਕ ਜ਼ਰੂਰ ਦੇਖੋ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਤੇ ਗੱਡੀ ਆ ਜਿਹੜੀ ਉਹ ਅਸੀਂ ਬੁੱਕ ਕਰਤੀ ਹੈਗੀ, ਹਲੇ ਆਈ ਨਹੀਂ ਹੈਗੀ।
ਆਈ ਨਹੀਂ ਹਲੇ।
ਸਮਾਨ ਮੇਰਾ ਸਾਰਾ ਰੈਡੀ ਕਰਕੇ ਉੱਥੇ ਰੱਖਿਆ ਪਿਆ ਵਾ ਇੱਕ ਜਗ੍ਹਾ ਤੇ, ਤੇ ਇੱਥੇ ਗ੍ਰੈਬ ਨੇ ਆਉਣਾ ਵਾ।
ਹਾਂ,
ਤੇ ਹੁਣ ਆਪਾਂ ਬਸ ਮੈਂ ਚਲੀ ਜਾਣਾ ਵਾ, ਗੁਰਮੀਤ ਇੱਥੇ ਦੁਕਾਨ ਤੇ ਰਹਿਣਗੇ।
ਚਲੋ ਆਪਣੀ ਗੱਡੀ ਆ ਗਈ। ਓਕੇ, ਤੇ ਆਪਾਂ ਸਮਾਨ ਰੱਖਣ ਲੱਗੇ ਆ, ਠੀਕ ਆ। ਓਕੇ, ਬਾਏ ਆ।
ਬਾਏ। ਲਓ ਜੀ ਗਾਇਸ, ਆਪਾਂ ਬਹਿ ਗਏ ਆ ਗ੍ਰੈਬ ਦੇ ਵਿੱਚ ਤੇ ਗੁਰਮੀਤ ਚਲੋ ਠੀਕ ਆ, ਤੁਸੀਂ ਦੁਕਾਨ ਤੇ ਚਲੇ ਜਾਓ, ਠੀਕ ਆ, ਬਾਏ ਬਾਏ, ਟਾਟਾ।
ਓਕੇ, ਬਾਏ ਬਾਏ ਬਾਏ।
ਲਓ ਜੀ ਗਾਇਸ, ਆਪਾਂ ਗੱਡੀ 'ਚ ਬਹਿ ਗਏ, ਸਮਾਨ ਆਪਾਂ ਸਾਰਾ ਰੱਖ ਲਿਆ ਵਾ ਤੇ ਹੁਣ ਆਪਾਂ ਜਾ ਰਹੇ ਹਾਂ ਲੋਕੇਸ਼ਨ ਤੇ। ਪੰਤਾਲੀ ਮਿੰਟ ਲੱਗਣੇ ਆਪਾਂ ਨੂੰ ਪਹੁੰਚਦਿਆਂ ਨੂੰ। ਸੋ ਕੋਈ ਗੱਲ ਨਹੀਂ, ਆਪਣੇ ਕੋਲ ਟਾਈਮ ਹੈਗਾ ਵਾ। ਸੋ ਆਪਾਂ ਪਹੁੰਚਦੇ ਆ ਉੱਥੇ, ਉੱਥੇ ਜਾ ਕੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਮੈਨੂੰ ਗ੍ਰੈਬ 'ਚ ਬੈਠੀ ਨੂੰ ਇੱਕ ਘੰਟੇ ਤੋਂ ਉੱਪਰ ਹੋ ਗਿਆ ਵਾ ਤੇ ਬਹੁਤ ਦੂਰ ਆ ਇਹ Malaysia 'ਚ, ਯਾਨੀ ਜਿਹੜਾ ਕੇਲ ਤੋਂ ਬਾਹਰ ਆ ਇਹ, ਯਾਨੀ ਕਿ ਬਾਹਰ ਬਾਹਰ ਹੈਗਾ ਜਿੱਥੇ ਆਪਾਂ ਜਾਣਾ ਵਾ। ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਇੰਨੀ ਦੂਰ ਹੋਊਗਾ, ਮੈਂ ਸੋਚਿਆ ਅੱਧੇ ਕੁ ਪੌਣੇ ਘੰਟੇ ਦਾ ਰਸਤਾ ਹੋਊਗਾ, ਪਰ ਹਾਲੇ ਵੀ ਦਸ ਮਿੰਟ ਲੈਂਦੀ ਹੈਗੀ ਗੱਡੀ। ਓਕੇ ਜੀ, ਆਪਾਂ ਲੋਕੇਸ਼ਨ ਤੇ ਪਹੁੰਚ ਗਏ, ਹੁਣ ਉਤਰਦੇ ਆਂਗੇ। ਆਪਾਂ ਲੋਕੇਸ਼ਨ ਤੇ ਪਹੁੰਚ ਗਏ ਗਾਇਸ, ਆ ਹੈਗਾ ਸਾਹਮਣੇ ਘਰ ਤੇ ਹੁਣ ਆਪਾਂ ਅੰਦਰ ਚੱਲਦੇ ਆਂਗੇ, ਮਿਲਦੇ ਆਂ ਇਹਨਾਂ ਨੂੰ ਸਾਰੇ। ਗਾਇਸ, ਆਪਾਂ ਸਮਾਨ ਲਾਉਣ ਲੱਗੇ ਹੋਏ ਆ, ਦੇਖੋ ਇੱਧਰ ਆਪਾਂ ਪਹੁੰਚ ਗਏ ਆਂਗੇ ਫੰਕਸ਼ਨ ਤੇ। ਤੇ ਮੈਂ ਪ੍ਰੋਪਰ ਤੁਹਾਨੂੰ ਬਾਅਦ ਚ ਦਿਖਾਉਣੀ ਆ, ਹੁਣ ਫਟਾਫਟ ਆਪਦਾ ਸਾਰਾ ਸਮਾਨ ਲਾ ਲਵਾਂ। ਮੈਂ ਆਪਣੀ ਦੁਕਾਨ ਲਈ ਆ ਲਾ ਕੇ ਇੱਥੇ ਆਪਣੀ ਸਟਾਲ। ਇੱਧਰ ਹੈਗਾ ਗੋਲ ਗੱਪੇ, ਇੱਧਰ ਹੈਗੇ ਆਪਣੇ ਮੋਮੋਜ਼ ਤੇ ਆਪਣਾ ਸਮਾਨ ਰੈਡੀ ਆ। ਹੁਣ ਆਪਣੇ ਜੇ ਕਸਟਮਰ ਆ ਗਏ ਤਾਂ ਆਪਾਂ ਕਰਾਂਗੇ, ਕਸਟਮਰ ਨਹੀਂ ਸੌਰੀ, ਗੈਸਟ ਆ ਗਏ ਤਾਂ ਆਪਾਂ ਕਰਾਂਗੇ ਸ਼ੂਟ। ਲਓ ਜੀ ਗਾਇਸ, ਸਾਢੇ ਛੇ ਦਾ ਟਾਈਮ ਸੀਗਾ ਤੇ ਆਪਾਂ ਆਪਣੀ ਦੁਕਾਨ ਪੂਰੀ ਸਾਢੇ ਛੇ ਕਰ ਲਈ ਆ ਰੈਡੀ। ਤੇ ਇੱਥੇ ਹੈਗਾ ਜਿਹੜੇ MALAYSIAN ਤਾਮਿਲ ਆ, ਉਹਨਾਂ ਦੀ ਕੁੜੀ ਦੀ ਹਲਦੀ ਆ ਤੇ ਅੱਜ ਹੀ ਮਹਿੰਦੀ ਲੱਗਣੀ ਆ, ਉਹ ਮੈਂ ਲਾਉਣੀ ਹੈਗੀ। ਲਓ ਜੀ ਗਾਇਸ, ਆਪਾਂ ਆਪਣੀ ਦੁਕਾਨ ਚੱਕ ਕੇ ਇੱਥੋਂ ਲੈ ਕੇ ਜਾਵਾਂਗੇ ਉਹ ਉੱਥੇ ਜਿੱਥੇ ਉਹ ਲਗਾ ਰਹੇ ਨੇ, ਕਿਉਂਕਿ ਇੱਧਰ ਫੂਡ ਆ ਗਿਆ ਹੋਰ ਵੀ ਜ਼ਿਆਦਾ, ਇੱਥੇ ਆਪਣੇ ਕੋਲ ਸਪੇਸ ਹੈ ਨਹੀਂ ਗੀ। ਸੋ ਆਪਾਂ ਜਾਵਾਂਗੇ ਬਾਹਰਲੀ ਸਾਈਡ ਆਪਣਾ ਸਮਾਨ ਲੈ ਕੇ, ਕਹਿੰਦੇ ਚਲ ਤੁਹਾਨੂੰ ਬਾਹਰਲੀ ਸਾਈਡ ਦੇ ਦਿੰਦੇ ਆ। ਲਓ ਜੀ, ਹੁਣ ਆਪਾਂ ਸਾਰਾ ਸਮਾਨ ਚੱਕ ਕੇ ਲਿਆਉਣਾ ਵਾ ਜਿਹੜਾ ਆਪਣਾ ਇੱਧਰ ਪਿਆ ਵਾਗਾ ਵਾਲਾ, ਇਹ ਹੁਣ ਆਪਾਂ ਲਿਆਉਣਾ ਵਾ ਇੱਥੇ ਆਹ ਵਾਲੇ ਟੇਬਲ ਤੇ। ਪਹਿਲਾਂ ਆਪਾਂ ਚੱਕ ਲਈਏ ਸਾਰਾ ਸਮਾਨ, ਫਿਰ ਮੈਂ ਤੁਹਾਡੇ ਨਾਲ ਕਰਦੀ ਹਾਂ ਕਿ ਗੱਲ। ਲਓ ਜੀ ਗਾਇਸ, ਚੰਗੀ ਭਲੀ ਸੈਟਿੰਗ ਕੀਤੀ ਕਰਾਈ, ਹੁਣ ਆਪਾਂ ਨੂੰ ਦੁਬਾਰੇ ਸਾਰਾ ਸੈੱਟ ਕਰਨਾ ਪੈਣਾ। ਇਹਨੂੰ ਪਹਿਲਾਂ ਪੁੱਛਿਆ ਸੀ ਵੀ ਕਿੱਥੇ ਲਾਈਏ, ਕਹਿੰਦੇ ਤੁਸੀਂ ਅੰਦਰ ਲਾ ਲਓ। ਮੈਂ ਕਿਹਾ ਵੀ ਬਾਅਦ ਚੋਂ ਨਾ ਛਡਵਾਇਓ, ਵੀ ਬਹੁਤ ਔਖਾ ਨਾ ਸਮਾਨ ਸੈੱਟ ਕਰਨਾ। ਕਹਿੰਦੇ ਨਹੀਂ ਕੋਈ ਉਹ ਨਹੀਂ ਹੈਗਾ ਇਸ਼ੂ, ਵੀ ਤੁਸੀਂ ਲਾ ਲਓ ਉੱਥੇ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇੱਥੇ ਸੈੱਟ ਕਰ ਦਿਆਂਗੇ। ਆਪਣਾ ਟੇਬਲ ਇੱਥੇ ਲਾਤਾ ਤੇ ਇੱਧਰ ਇੱਧਰ ਪ੍ਰੋਗਰਾਮ ਆ। ਪਹਿਲਾਂ ਆਪਣਾ ਉੱਥੇ ਅੰਦਰ ਸੀਗਾ, ਠੀਕ ਆ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਆਪਣਾ ਕੰਮ ਕਰਨ ਆਏ ਆ, ਜਿੱਥੇ ਆਪਾਂ ਨੂੰ ਮਰਜ਼ੀ ਖੜਾ ਦੇਣ। ਗੁਰਮੀਤ ਹੈਗੇ ਨੇ ਉੱਥੇ ਦੁਕਾਨ ਤੇ।
ਤੇ ਆਪਣਾ ਕੰਮ ਸਟਾਰਟ ਆ ਤੇ ਆਪਾਂ ਖੜੇ ਆ ਕੰਮ ਤੇ, ਤੇ ਆਪਾਂ ਦੇਖਦੇ ਆ ਚਲੋ KAMAL ਕੀ ਕਰਦੀ ਆ। ਤੇ ਇੱਧਰ ਕਸਟਮਰ ਗੋਲਗੱਪੇ ਖਾ ਰਹੇ ਆ।
ਲਓ ਜੀ ਗਾਇਸ, ਟਾਈਮ ਹੋ ਗਿਆ ਸੱਤ ਵੱਜ ਕੇ ਅਠਾਰਾਂ ਮਿੰਟ ਤੇ ਆਪਾਂ ਸਮਾਨ ਆਪਣਾ ਕਰ ਲਿਆ ਵਾ ਸੈੱਟ ਸਾਰਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਇਹ ਦੱਸੂੰਗੀ ਕਿ ਜਿੱਥੇ ਮੈਂ ਅੱਜ ਆਈ ਹੈਗੀ ਇੱਥੇ ਮੈਨੂੰ ਕਿੰਨੇ ਪੈਸੇ ਬਣੇ Malaysia ਦੇ, ਤੇ ਮੈਂ ਤੁਹਾਨੂੰ ਇੰਡੀਆ ਦੇ ਵੀ ਕਨਵਰਟ ਕਰਕੇ ਦੱਸੂੰਗੀ। ਸੋ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖੋ। ਲਓ ਜੀ ਗਾਇਸ, ਅੱਠ ਵੱਜ ਗਏ ਹੈਗੇ ਤੇ ਹੁਣ ਲੋਕ ਖਾਣਾ ਪੀਣ ਲੱਗੇ ਹੈਗੇ ਆ। ਦੇਖੋ ਆਪਣੇ ਰਸਮਾਂ ਰਿਵਾਜ ਕਰਕੇ ਸਾਰੇ ਲੋਕ ਖਾਣਾ ਦੇਖੋ ਖਾ ਰਹੇ ਨੇਗੇ ਤੇ ਆਪਣੀ ਪਾਣੀ ਪੂਰੀ ਇੱਧਰ ਆ। ਸੋ ਮੈਂ ਵੀ ਹੁਣੀ ਦੇ ਕੇ ਹਟੀ ਸੀਗੀ ਮੋਮੋਸ, ਸਾਹਮਣੇ ਕੁੜੀਆਂ ਬੈਠੀਆਂ ਉਹਨਾਂ ਨੂੰ। ਗਾਇਸ, ਮੈਨੂੰ ਹੁਣ ਟਾਈਮ ਮਿਲਿਆ ਵੀਡੀਓ ਬਣਾਉਣ ਦਾ, ਕਿਉਂਕਿ ਨੌ ਤੋਂ ਉੱਪਰ ਦਾ ਟਾਈਮ ਹੋ ਗਿਆ Malaysia ਦਾ ਤੇ ਹਲੇ ਆਪਾਂ ਇੱਥੇ ਹੀ ਆ।
ਤਾਂ ਲਓ ਜੀ, ਸਾਢੇ ਨੌ ਹੋ ਗਏ ਆ ਤੇ ਆਪਾਂ ਹੁਣ ਅੱਧਾ ਘੰਟਾ ਰਹਿ ਗਿਆ ਦੁਕਾਨ ਬੰਦ ਹੋਣ 'ਚ। ਤੇ ਆਪਾਂ ਦੇਖਦੇ ਆ KAMAL ਕਿੰਨੇ ਕੁ ਟਾਈਮ ਤੱਕ ਆਉਂਦੀ ਆ ਤੇ ਆਪਾਂ ਦੇਖਦੇ ਆ ਕੀ ਕਰਦੇ ਨੇ KAMAL ਹੋਣੀ।
ਲਓ ਜੀ, ਇਹ ਪਾਉਣ ਲੱਗ ਗਏ ਆ ਗਿੱਧਾ। ਤੁਹਾਨੂੰ ਮੈਂ ਦਿਖਾਉਣੀ ਹੈ ਗਿੱਧਾ ਕਿਵੇਂ ਪਾਉਂਦੇ ਹੈਗੇ। ਆਹ ਦੇਖੋ ਸਾਹਮਣੇ ਪੈਂਦਾ ਗਿੱਧਾ ਕਿਉਂ। ਤੇ ਇੱਧਰ ਹੈਗਾ ਇਹਨਾਂ ਦਾ ਖਾਣਾ ਵਾਲਾ ਲੱਗਿਆ ਹੋਇਆ ਵਾ।
ਨੱਚ ਰਹੇ ਨੇ, ਗਿੱਧਾ ਪੈ ਰਿਹਾ ਜਿਵੇਂ ਆਪਣੇ ਪੈਂਦਾ ਹੁੰਦਾ, ਆਪਣੇ ਤਾਂ ਭੜਥੂ ਪੈ ਜਾਂਦਾ ਵਾ। ਗਾਇਸ, ਮੀਂਹ ਆ ਗਿਆ, ਫਟਾਫਟ ਸਮਾਨ ਚੱਕੀਏ। ਹੁਣ ਮੈਨੂੰ ਫੇਰ ਦੁਕਾਨ ਚੱਕਣੀ ਪੈਣੀ ਆ। ਇਹ can can please help me, help. ਲੋ, ਕੀ ਕਰੀਏ ਹੁਣ ਦੱਸ, ਬੰਦਾ ਕੀ ਕਰੇ, ਸੱਚੀ ਬਹੁਤ ਔਖਾ ਹੋ ਗਿਆ। ਮੀਂਹ ਆ ਗਿਆ, ਮਤਲਬ ਡੁੱਬੀ ਡੁੱਬੀ। ਲਓ ਜੀ ਗਾਇਸ, ਮੀਂਹ ਆ ਗਿਆ ਵਾ। ਵਿਚਾਰੇ ਮੇਰੀ ਹੈਲਪ ਕਰਾ ਰਹੇ ਨੇ, ਸਮਾਨ ਚੱਕਵਾ ਰਹੇ ਨੇਗੇ। ਹੋਰ ਕੀ, ਮੀਂਹ ਆ ਗਿਆ, ਹੁਣ ਆਪਾਂ ਚੱਲੇ ਆਂਗੇ ਅੰਦਰ। ਆ ਮੇਰਾ ਸਮਾਨ ਹੈਗਾ, ਉੱਥੇ ਵੀ ਮੀਂਹ ਹੋਈ ਆ ਸਾਹਮਣੇ ਵੀ। ਹੁਣ ਮੈਂ ਫੇਰ ਇੱਥੇ ਸੈੱਟ ਕਰਨਾ ਪੈਣਾ, ਤੀਜੀ ਵਾਰ ਮੈਂ ਸੈੱਟ ਕਰੂੰਗੀ ਉਹਦਾ ਸਮਾਨ ਸਾਰਾ ਇੱਥੇ ਲਾਉਣੀ ਆ, ਫੇਰ ਤੁਹਾਡੇ ਨਾਲ ਕਰਦੀ ਹਾਂ।
ਹਾਂਜੀ, ਸਾਢੇ ਦਸ ਹੋ ਗਏ ਤੇ ਆਪਾਂ ਲੱਗੇ ਦੁਕਾਨ ਬੰਦ ਕਰਨ ਤੇ KAMAL ਹਲੇ ਆਈ ਨਹੀਂ।
ਲੋ ਜੀ ਗਾਇਜ਼, ਆਪਾਂ ਪਾਣੀ ਪੂਰੀ ਹੁਣ ਕਰ ਦੇਣੀ ਹੈਗੀ ਬੰਦ, ਕਿਉਂਕਿ ਆਲਮੋਸਟ ਸਾਰੇ ਜਾ ਰਹੇ ਨੇਗੇ ਤੇ ਸਾਰਿਆਂ ਨੇ ਖਾ ਲਈ ਹੈਗੀ। ਤੇ ਉਸ ਤੋਂ ਬਾਅਦ ਆਪਾਂ ਸਾਰਾ ਕਰਕੇ ਬੰਦ ਇਹਨੂੰ ਚੰਗੀ ਤਰ੍ਹਾਂ ਸਾਰਾ ਸਮਾਨ ਕਰ ਦੇਣਾ, ਪੈਕ ਕਰ ਦੇਣਾ। ਫਿਰ ਆਪਾਂ ਸ਼ੁਰੂ ਕਰਨੀ ਹੈਗੀ ਮਹਿੰਦੀ। ਮੈਨੂੰ ਲੱਗਦਾ ਮੈਨੂੰ ਬਾਰਾਂ ਇੱਕ ਰਾਤ ਦੇ ਇੱਥੇ ਵੱਜ ਜਾਣੇ ਹੈਗੇ। ਹੁਣ ਉਹਨਾਂ ਨੇ ਟਾਈਮਿੰਗ ਥੋੜੀ ਦਿੱਤੀ ਹੈ, ਕਹਿੰਦੇ ਦਸ ਮਿੰਟ ਹੋਰ ਰੁਕ ਜਾਓ, ਉਸ ਤੋਂ ਬਾਅਦ ਆਪਾਂ ਕਰ ਦੇਣਾ ਸਾਰਾ ਖਤਮ, ਪਾਣੀ ਪੂਰੀ ਦਾ ਚੱਕ ਦੇਣਾ, ਫਿਰ ਮਹਿੰਦੀ ਕਰਾਂਗੇ ਸ਼ੁਰੂ। ਠੀਕ ਆ, ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਦਿਖਾਈ ਜਾਵਾਂਗੇ। ਠੀਕ ਆ, ਦੇਖੋ ਕਿੰਨਾ ਹਨੇਰਾ ਹੋ ਗਿਆ।
ਤਾਂ ਹਾਂਜੀ, ਮੈਂ ਆ ਗਿਆ ਘਰੇ ਤੇ KAMAL ਹਾਲੇ ਤੱਕ ਆਈ ਨਹੀਂ, ਗਿਆਰਾਂ ਵੱਜ ਗਏ ਨੇ। ਦੇਖੋ ਹਲੇ ਕਿੰਨੇ ਵਜੇ ਆਊਗੀ। ਰਾਤ ਦੇ ਗਿਆਰਾਂ ਵੱਜ ਗਏ ਆ MALAYSIA ਦੇ ਤੇ ਹਲੇ KAMAL ਆਈ ਨਹੀਂ। ਮੈਂ ਆ ਗਿਆ ਘਰੇ ਦੁਕਾਨ ਬੰਦ ਕਰਕੇ। ਚਲੋ ਫਿਰ ਮਿਲਦੇ ਆ ਜਦੋਂ KAMAL ਆਉਂਦੀ ਆ।
ਲੋ ਜੀ ਗਾਇਸ, ਪਾਣੀ ਪੂਰੀ ਦੀ ਦੁਕਾਨ ਆਪਾਂ ਬੰਦ ਕਰਤੀ ਹੈਗੀ, ਹੁਣ ਆਪਾਂ ਲਾਉਣ ਲੱਗੇ ਆਂਗੇ। ਲੋ ਜੀ ਗਾਇਸ, ਆਪਾਂ ਹੁਣ ਕਰਤੀ ਹੈਗੀ ਮਹਿੰਦੀ ਸਟਾਰਟ। ਹੁਣ ਆਪਾਂ ਬ੍ਰਾਈਡਲ ਦੇ ਜਿਹਦੀ ਮੈਰਿਜ ਆ ਉਹਦੇ ਲਾਵਾਂਗੇ ਮਹਿੰਦੀ। ਠੀਕ ਆ, ਟਾਈਮ ਤਾਂ ਬਹੁਤ ਹੋ ਗਿਆ, ਪਰ ਆਪਾਂ ਹੁਣ ਕਰਦੇ ਹਾਂ start. Okay, come sister. Yes. Filled with cake. She can't talk. ਹਾਂਜੀ ਗਾਇਸ, ਹਲੇ ਆਪਾਂ ਮਹਿੰਦੀ ਲਗਾ ਰਹੇ ਆਂਗੇ, ਪੈਰਾਂ ਤੇ ਲਗਾਤੀ ਆ, ਲਗਾਤੀ ਆ ਤੇ ਹੈਂਡ ਕਰੀ ਹੱਥਾਂ ਤੇ ਵੀ ਆਪਾਂ ਲਾਤੀ ਆ। ਤੇ ਗੁਰਮੀਤ ਮੇਰੀ ਵੇਟ ਕਰ ਰਹੇ ਨੇ ਮੈਨੂੰ। ਰਾਤ ਦੇ ਹੁਣ ਇਸ ਟਾਈਮ ਬਾਰਾਂ ਤੋਂ ਉੱਤੇ ਦਾ ਟਾਈਮ ਹੋ ਗਿਆ ਵਾ। ਹਾਲੇ ਮੈਂ ਰੁਕ ਕੇ ਘਰੇ ਆਉਂਗੀ, ਹਲੇ ਇਹਨਾਂ ਦੇ ਜਿਹੜੇ ਫਰੈਂਡਸ ਨੇ ਉਹਨਾਂ ਦੇ ਮਹਿੰਦੀ ਲਗਾਣੀ ਆ, ਫਿਰ ਮੈਂ ਜਾਵਾਂਗੀ। ਲਓ ਜੀ ਗਾਇਸ, ਡੇਢ ਵੱਜ ਗਿਆ ਵਾ ਤੇ ਮੈਂ ਵੇਟ ਕਰ ਰਹੀ ਆਂਗੀ ਕਿ ਮੈਨੂੰ ਛੱਡ ਆਉਣਗੇ ਤੇ ਹੁਣ ਦੇਣੇ ਆ ਇਹਨਾਂ ਨੇ ਪੈਸੇ, ਫਿਰ ਪੈਸੇ ਲੈ ਕੇ ਫਿਰ ਆਪਾਂ ਚੱਲਦੇ ਆਂ ਘਰ ਤੇ ਬਾਕੀ ਤੁਹਾਨੂੰ ਜਾ ਕੇ ਗੱਲਬਾਤ ਸਾਰੀ ਦੱਸਦੇ ਆਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਸਾਰੇ ਖੜੇ ਆ, ਸਾਰੀ ਫੈਮਿਲੀ ਹੈਗੀ ਆਪਣੀ, ਪੇਮੈਂਟ ਹੋ ਗਈ ਆ ਤੇ ਹੁਣ ਆਪਾਂ ਜਾ ਰਹੇ ਆਂਗੇ। Okay sister, bye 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 bye. ਇਹਨੇ ਮਹਿੰਦੀ ਲੱਗੀ ਹੈ, ਗਿੱਲੇ ਹੱਥ ਆ ਗਏ। ਬਾਏ। ਚਲੋ ਠੀਕ ਹੈ ਜੀ, ਓਕੇ, ਹੁਣ ਆਪਾਂ ਚੱਲਦੇ ਆਂਗੇ, ਬਹੁਤ ਲੇਟ ਹੋ ਗਏ ਆਪਾਂ। ਓਕੇ, ਬਾਏ। ਹਾਂ, ਬਾਏ ਬਾਏ ਬਾਏ। ਚਲੋ ਜੀ, ਚੱਲੀਏ। ਚੱਕਣਾ ਆਪਾਂ ਸਮਾਨ ਰੱਖਣਾ ਗ੍ਰੈਬ ਦੇ ਵਿੱਚ ਤੇ ਪਾ ਲਈਏ ਬੂਟ। ਬੂਟ ਇਹੀ ਛੱਡ ਕੇ ਆਉਣਗੇ ਮੈਨੂੰ ਹੁਣ ਘਰ। ਦੇਖੋ ਕਿੰਨਾ ਹਨੇਰਾ ਹੋ ਗਿਆ ਹੈਗਾ ਵਿਆਹ ਵਾਲਾ ਘਰ। ਚਲੋ ਠੀਕ ਆ, ਬਾਏ। ਚੱਲੀਏ ਹੁਣ ਆਪਾਂ ਆਪਦੇ ਘਰ। ਗੁਰਮੀਤ ਮੇਰੀ ਵੇਟ ਕਰਦੇ ਪਏ ਹੈਗੇ। ਓਕੇ ਓਕੇ, ਚਲੋ ਠੀਕ ਹੈ, ਹੁਣ ਮੈਂ ਤੁਹਾਨੂੰ ਘਰ ਜਾ ਕੇ ਮਿਲਦੀ ਆਂਗੀ। ਇੱਕ ਘੰਟੇ ਦੇ ਇੱਥੋਂ ਰਸਤਾ ਵਾ, ਫਿਰ ਆਪਾਂ ਤੁਹਾਨੂੰ ਘਰੇ ਆ ਕੇ ਮਿਲਾਉਂਦੇ, ਨਾਲੇ ਗੁਰਮੀਤ ਨਾਲ ਨਾਲ ਦੱਸਦੇ ਸਾਰੀ ਗੱਲਬਾਤ।
ਇਹ ਨਾ ਕ- ਕਮਲ ਰਸਤੇ ਦੇ ਵਿੱਚ ਆ, ਮੈਂ ਬਸ ਆਉਣ ਵਾਲੀ ਹੋਈ ਆ, ਰਸਤੇ ਦੇ ਵਿੱਚ ਆ। ਮੈਂ ਫੋਨ ਕੀਤਾ ਸੀਗਾ, ਫਿਰ ਮੈਂ ਕਿਹਾ ਮੈਂ ਨਾਲ ਲੈ ਕੇ ਜਾਣਾ ਮੈਨੂੰ।
ਅੱਛਾ, ਇਹ ਮੇਰੇ ਨਾਲ ਜਾ ਰਹੇ ਨੇ ਇਹ ਵੀ ਇੱਧਰ। ਮਹਿੰਦੀ ਲੱਗੀ ਇਹਨਾਂ ਦੇ ਵਿਚਾਰਿਆਂ ਦੇ, ਮੈਨੂੰ ਛੱਡਣ ਚੱਲੇ ਨੇ। ਇਹਨਾਂ ਦੇ ਬ੍ਰਦਰ ਨਾਲ ਅੱਗੇ, ਇੱਕ ਅੱਗੇ ਬੈਠਾ ਬੱਚਾ, ਤੇ ਇਹ ਵਿਚਾਰੇ ਮੈਨੂੰ ਛੱਡਣ ਦੇ ਭੈਣ ਆ ਇਹਦੀ ਵੀ, ਜਿਹੜੀ ਕੁੜੀ ਦੀ ਮੈਰਿਜ ਹੋਣੀ ਆ ਉਹਦੀ ਸਿਸਟਰ ਆ ਗਈ ਇਹ। ਸੋ ਇਹਨਾਂ ਦੇ ਮਹਿੰਦੀ ਲੱਗੇ ਹਲੇ ਹੱਥ ਵਿਚਾਰੀਆਂ ਦੇ ਗਿੱਲੇ ਨੇਗੇ ਹੱਥਾਂ ਤੇ। ਤੇ ਮੈਂ ਕਿਹਾ ਚੱਲ ਤੁਹਾਨੂੰ ਇਹ ਵੀ ਦਿਖਾ ਦੇਵਾਂ ਵੀ ਨਾਲ ਸਾਰੇ ਚੱਲੇ ਛੱਡਣ ਸੇਫਲੀ। ਮੈਂ ਕਿਹਾ ਆਪਾਂ ਘਰ ਪਹੁੰਚ ਜਾਂਗੇ। ਰਿਸਪੌਂਸਿਬਿਲਟੀ ਹੁੰਦੀ ਹੈ ਨਾ ਕਸ- ਅਹ ਮਤਲਬ ਕਿ ਜਿਹੜਾ ਆਪਣਾ ਕਸਟਮਰ ਹੁੰਦਾ ਉਹਨਾਂ ਨੂੰ, ਤੇ ਤਾਂ ਕਰਕੇ ਆਪਣੇ ਬਿਲਕੁਲ ਜਾਣ ਪਛਾਣ ਵਾਲੇ ਕਸਟਮਰ ਆ। ਉਦਾਂ ਆਪਾਂ ਇਦਾਂ ਕਿਸੇ ਕਿਤੇ ਨਹੀਂ ਜਾਂਦੇ ਹੈਗੇ ਵੀ ਕਿਸੇ ਵੀ ਚਲੇ ਗਏ, ਕਿਸੇ ਨੇ ਆਪਾਂ ਨੂੰ ਕੇਟਰਿੰਗ ਤੇ ਕਹਿਤਾ ਆਪਾਂ ਇਦਾਂ ਹੀ ਚੱਲ ਗਏ। ਨਹੀਂ, ਆਪਣੇ ਪੱਕੇ ਰੈਗੂਲਰ ਕਸਟਮਰ ਹੋਣਗੇ ਜਿਨ੍ਹਾਂ ਦੇ ਪਹਿਲਾਂ ਆਉਂਦੇ ਜਾਂਦੇ ਉਹਨਾਂ ਦੀ ਜਾਂਦੇ ਆਪਾਂ, ਉਦਾਂ ਨਹੀਂ ਮੈਂ ਆਉਂਦੀ ਹੈਗੀ। ਤੇ ਅੱਜ ਮੈਂ ਵਾਕਈ ਬਹੁਤ ਲੇਟ ਹੋ ਗਈ, ਡੇਢ ਪਤਾ ਨਹੀਂ ਦੋ ਵਜੇ ਨਾਲ ਹੀ ਆ ਸ਼ਾਇਦ ਮੈਨੂੰ। ਚਲੋ ਠੀਕ, ਓਕੇ ਜੀ, ਮੈਂ ਮਿਲਦੀ ਤੁਹਾਨੂੰ। See you, thank you so very much, bye.
Okay, okay, bye.
ਤਾਂ ਲਓ ਜੀ, ਕਮਲ ਆ ਗਈ ਆ ਤੇ ਮੈਨੇ ਮੇਰੇ ਸਾਹ ਦੇ ਸਾਹ ਹੁਣ ਪਏ ਆ। ਕਮਲ ਆ ਗਈ।
ਆ ਜਾ, ਸਮਾਨ ਤਾਂ ਲੈ ਲਓ।
ਹਾਏ ਬੱਬੂ, ਆ ਗਿਆ ਤੂੰ?
ਹਾਂਜੀ, ਆ ਗਈ। Thank you, thank you Anna, thank you so very much.
Thank you bro.
ਯਾਰ, ਇੰਨੀ ਦੂਰੋਂ ਆਏ ਨੇਗੇ ਨਾ ਮੈਨੂੰ ਛੱਡਣ।
Thank you, thank you bro, thank you so much. ਹਾਂ
Thank you so much, thank you, God bless you bro.
ਮਨਾ ਕਮਲ ਆ ਗਈ ਆ ਤੇ ਹੁਣ ਮੈਨੂੰ ਬਹੁਤ ਖੁਸ਼ੀ ਹੋਈ ਆ, ਕਮਲ ਆ ਗਈ ਆ ਯਾਰ, ਮੈਨੂੰ ਬਹੁਤ ਟੈਨਸ਼ਨ ਸੀਗੀ।
ਦੋ ਦੋ ਫੋਨ। ਹੈਲੋ ਜੀ ਗਾਇਸ, ਮੈਂ ਆ ਗਈ ਆ ਘਰ ਤੇ ਹੁਣ ਮੈਨੂੰ ਲੱਗਦਾ ਵਲੌਗ ਇੱਥੇ ਐਂਡ ਕਰਨਾ ਪੈਣਾ ਕਿਉਂਕਿ ਬਹੁਤ ਲੰਬਾ ਬਣ ਗਿਆ ਹੋਣਾ। ਹੁਣ ਆਪਾਂ ਬਸ ਘਰ ਜਾਣਾ ਵਾ, ਰੋਟੀ ਪਾਣੀ ਖਾਣੀ ਆ, ਨਹਾਉਣਾ ਧੋਣਾ, ਸੌਣਾ ਵਾ। ਥੱਕੇ ਪਈ ਆਂਗੇ ਬਹੁਤ ਜ਼ਿਆਦਾ। ਤੇ ਆਪਾਂ ਇੱਥੇ ਵਲੌਗ the and ਕਰਦੇ ਆ ਤੇ I hope ਕਿ ਤੁਹਾਨੂੰ ਸਾਡੀ ਜਿਹੜੀ ਵੀਡੀਓ, ਮਤਲਬ ਵਲੌਗ ਆ ਜਿਹੜਾ ਸਾਡਾ, ਵਧੀਆ ਲੱਗਿਆ ਹੋਊਗਾ। ਤੇ please don't forget to like, share and subscribe our YouTube channel Gurmeet and Kamal, ਹਨਾ, vlogs.
okay,
So please subscribe ਕਰ ਲਿਓ ਸਾਰੇ ਜਾਣੇ ਤੇ ਆਪਾਂ ਤੁਹਾਨੂੰ ਮਿਲਾਂਗੇ ਹੋਰ ਨਵੀਂ ਵੀਡੀਓ ਦੇ ਵਿੱਚ। ਬਾਏ।
ਬਾਏ।